ਸੰਗਰੂਰ ਦੇ ਵਿੱਚ CM ਭਗਵੰਤ ਮਾਨ ਦੀ ਰਿਹਾਇਸ਼ ਤੇ ਪ੍ਰਦਰਸ਼ਨ ਹੋ ਰਿਹਾ ਹੈ। ਬੇਰੁਜ਼ਗਾਰ ਸਾਂਝਾ ਮੋਰਚਾ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪ੍ਰਦਰਸ਼ਨ ਕਰ ਰਹੇ ਬੇਰੁਜ਼ਗਾਰਾਂ ਦੇ ਨਾਲ ਧੱਕਾ ਮੁੱਕੀ ਵੀ ਕੀਤੀ ਗਈ ਹੈ। ਪ੍ਰਦਰਸ਼ਨਕਾਰੀਆਂ ਨੇ ਸਰਕਾਰ ਤੇ ਵਾਅਦਾ ਖਿਲਾਫੀ ਦੇ ਇਲਜ਼ਾਮ ਲਗਾਏ ਨੇ। ਬੇਰੁਜ਼ਗਾਰਾਂ ਦਾ ਇਲਜ਼ਾਮ ਹੈ ਕਿ ਪਿਛਲੇ ਤਿੰਨ ਸਾਲਾਂ ਦੇ ਵਿੱਚ ਕੀਤੀ ਗਈ ਜਿਹੜਾ ਹੈ ਇੱਕ ਵੀ ਜਿਹੜੀ ਨਵੀਂ ਭਰਤੀ ਹੈ ਉਹ ਨਹੀਂ ਕੀਤੀ ਗਈ ਹੈ। ਤੇ ਸੰਗਰੂਰ ਦੇ ਵਿਖੇ CM ਭਗਵੰਤ ਮਾਨ ਦੇ ਰਿਹਾਇਸ਼ ਦੇ ਬਾਹਰ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸੰਗਰੂਰ ਦੇ ਵਿੱਚ CM ਭਗਵੰਤ ਮਾਨ ਦੇ ਘਰ ਦੇ ਬਾਹਰ ਪ੍ਰਦਰਸ਼ਨ ਹੋ ਰਿਹਾ ਹੈ। ਬੇਰੁਜ਼ਗਾਰਾਂ ਦੇ ਨਾਲ ਵਾਅਦਾ ਖਿਲਾਫੀ ਦਾ ਜਿਹੜਾ ਇਲਜ਼ਾਮ ਹੈ ਲਗਾਇਆ ਗਿਆ। ਬੇਰੁਜ਼ਗਾਰ ਸਾਂਝਾ ਮੋਰਚਾ ਵੱਲੋਂ ਜਿਹੜਾ ਹੈ ਇਹ ਅੰਦੋਲਨ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪਿਛਲੇ ਤਿੰਨ ਸਾਲਾਂ ਦੇ ਵਿੱਚ ਇੱਕ ਵੀ ਨਵੀਂ ਭਰਤੀ ਜਿਹੜੀ ਹੈ ਨਹੀਂ ਲਿਆਈ ਗਈ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ?
ਰਮਨ ਕੁਮਾਰ ਮਲੋਟ ਜੀ, ਸੂਬਾ ਕਨਵੀਨਰ, ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ।
ਅ, ਰਮਨ, ਜੇ ਗੱਲ ਕੀਤੀ ਜਾਵੇ, ਲਗਾਤਾਰ ਤੁਹਾਨੂੰ ਇੱਥੇ ਪ੍ਰੋਟੈਸਟ ਕਰਦੇ ਨੂੰ ਕਾਫੀ ਸਾਲ ਹੋ ਚੁੱਕੇ ਆ ਤੇ ਤਰੀਕਾਂ ਵੀ ਮਿਲ ਰਹੀਆਂ, ਕੀ ਤੁਹਾਡੀ ਤੱਕ ਮਸਲਾ ਹੱਲ ਨਹੀਂ ਹੋਇਆ? ਤਰੀਕ ਤੋਂ ਕਿਸੇ ਦੀ ਤਰੀਕ ਤੇ ਮੀਟਿੰਗ ਨਹੀਂ ਹੋਈ ਤੁਹਾਡੀ?
ਦੇਖੋ, ਇਹ ਜਿਹੜੀ ਪਿਛਲੀਆਂ ਸਰਕਾਰਾਂ ਨਾਲੋਂ ਬਹੁਤ ਨਿਕੰਮੀ ਸਰਕਾਰ ਮਿਲ ਗਈ। ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਕਿ ਕਿਸੇ ਵੀ ਪ੍ਰਦਰਸ਼ਨ ਕਰਨ ਦੀ ਲੋੜ ਨਹੀਂ, ਕਿਸੇ ਧਰਨਿਆਂ ਦੀ ਲੋੜ ਨਹੀਂ, ਮੇਰੇ ਦਰਵਾਜ਼ੇ ਹਮੇਸ਼ਾ ਖੁੱਲੇ ਆ, ਉਸ ਨੂੰ ਮਿਲਣ ਦੇ ਲਈ ਧਰਨੇ ਛੱਡੋ, ਕੁੱਟ ਖਾ ਕੇ ਛੱਡੋ, ਅਸੀਂ ਬਹੁਤ ਵਾਰ ਬੜਾ ਕੁਝ ਕਰਕੇ ਦੇਖ ਲਿਆ। ਉਹਨਾਂ ਵੱਲੋਂ ਸਾਨੂੰ ਇੱਥੇ ਡਾਂਗਾ ਜ਼ਰੂਰ ਮਿਲ ਜਾਂਦੀਆਂ, ਇੱਕ ਚਿੱਠੀ ਜ਼ਰੂਰ ਮਿਲਦੀ ਹੈ ਜੋ ਹੁਣ ਵੀ ਮਿਲ ਜੂ ਥੋੜੇ ਚਿਰ ਨੂੰ, ਪਰ ਹਰੇਕਾਂ ਵਾਰ ਚਿੱਠੀ ਮਿਲਣ ਤੋਂ ਬਾਅਦ ਇੱਕ ਵਾਰ ਵੀ ਮੁੱਖ ਮੰਤਰੀ ਨੇ ਕਿਸੇ ਵੀ ਜਥੇਬੰਦੀ ਦੇ ਨਾਲ ਜਿਹੜੀ ਬੇਰੁਜ਼ਗਾਰ ਹੋਵੇ ਮੀਟਿੰਗ ਆਪ ਨਹੀਂ ਕੀਤੀ। ਜੇ ਮੀਟਿੰਗ ਕਰਦੀ ਹੈ ਤਾਂ ਕੋਈ ਨਾ ਕੋਈ ਕਮੇਟੀ ਬਣਾਈ ਵੀ ਉਹਨਾਂ ਚ ਇੱਕ ਅੱਧਾ ਮੰਤਰੀ ਕਰ ਲੈਂਦਾ ਜਾਂ ਉਹਨਾਂ ਦੇ ਕੋਈ ਹੋਰ ਬਿਊਰੋਕ੍ਰੇਸੀ ਕਰ ਲੈਂਦੀ ਹੈ।
ਲਾਰਿਆਂ ਤੋਂ ਦੁਖੀ ਹੋ ਕੇ ਮੈਨੂੰ ਨਾ ਨੌਕਰੀ ਮਿਲ ਰਹੀ ਹੈ, ਬੇਰੁਜ਼ਗਾਰ ਬਹੁਤ ਹੈਗੇ ਆ। ਘਰ ਦੇ ਵਿੱਚ ਗਰੀਬੀ ਹੋਣ ਕਰਕੇ ਮੈਨੂੰ ਸਬਜ਼ੀ ਵੇਚਣੀ ਪੈ ਰਹੀ ਹੈ, ਸੱਚਾਈ ਹੈ। ਮੈਂ ਅਮਰੂਦ ਵੀ ਵੇਚੇ ਹਨ, ਵੇਚ ਵੀ ਰਿਹਾ, ਸਬਜ਼ੀ ਵੀ ਵੇਚ ਰਿਹਾ, ਮੋਟਰਸਾਈਕਲ ਤੇ ਜਾਣਾ ਪਿੰਡਾਂ ਦੇ ਵਿੱਚ ਫੇਰੀ ਤੇ ਵੇਚਦਾ, ਕਿਉਂ ਘਰ ਦੀ ਮਜਬੂਰੀ ਹੈ, ਗਰੀਬੀ ਹੈ। ਪਰ ਸਰਕਾਰ ਤੋਂ ਬਹੁਤ ਉਮੀਦਾਂ ਸੀ ਵੀ ਰੋਜ਼ਗਾਰ ਦੇਊਗੀ, ਪਰ ਨਹੀਂ ਦਿੱਤਾ। ਹੁਣ ਇੰਨੇ ਕੁ ਪੀੜਤ ਹਾਂ, ਡਿਪਰੈਸ ਵੀ ਹਾਂ, ਪਰ ਫੈਮਿਲੀ ਤੋਂ ਪਾਲਣਾ ਹੀ ਹੈ ਨਾ ਜੀ, ਕਿਸੇ ਨਾ ਕਿਸੇ ਹੁਣ ਦਿਹਾੜੀ ਵੀ ਨਹੀਂ ਹੁੰਦੀ ਜੀ ਕਿ ਦਿਹਾੜੀ ਕਰ ਲਈਏ, ਕਿਉਂਕਿ ਜਿਹੜੇ ਅਸੀਂ ਗਰਾਊਂਡ ਲੈਵਲ ਤੋਂ ਉੱਠ ਕੇ ਪੜ੍ਹਾਈਆਂ ਕੀਤੀਆਂ, ਮਾਂ ਪਿਓ ਦੀ ਇੱਛਾਵਾਂ ਨੂੰ ਪੂਰਾ ਕਰਨ ਵਾਸਤੇ ਅਸੀਂ ਸਟੱਡੀ ਕੀਤੀ, ਫਿਰ ਉਸੇ ਸਟੇਜ ਤੇ ਆ ਕੇ ਖੜੋ ਗਏ ਹਾਂ। ਉਦੋਂ ਪਰ ਇੱਕ ਜਨੂਨ ਸੀ ਵੀ ਪੜ੍ਹਾਈ ਕਰਾਂਗੇ, ਪਰ ਹੁਣ ਇੱਕ ਜਨੂਨ ਹੈ ਕਿ ਅਸੀਂ ਤਿਆਰੀ ਕਰੀਏ, ਪਰ ਤਿਆਰੀ ਵੀ ਕਰਕੇ ਕਰੀਏ ਜਦੋਂ ਅੱਗੇ ਸਾਨੂੰ ਕੋਈ ਨੌਕਰੀ ਦੀ ਉਮੀਦ ਹੀ ਨਹੀਂ ਦਿਖਦੀ ਜੀ। ਸਰ ਜੀ ਬਹੁਤ।
ਹਾਂਜੀ ਹਾਂਜੀ, ਕੀ ਨਾਮ ਹੈ ਵੀਰ ਜੀ?
ਸੁਖਵਿੰਦਰ ਸਿੰਘ ਢਿੱਲਵਾਂ, ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ।
ਢਿੱਲਵਾਂ ਸਾਹਿਬ, ਅੱਜ ਫੇਰ ਤੁਸੀਂ ਮਤਲਬ ਕਿ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਹੋ, ਅੱਜ ਫੇਰ ਸੀਐਮ ਦੀ ਕੋਠੀ ਦੇ ਸਾਹਮਣੇ ਆਏ ਹੋ। ਅੱਜ ਤੇਈ ਮਾਰਚ ਹੈ, ਇੱਕ ਪਾਸੇ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਸੀ ਭਗਤ ਸਿੰਘ ਹੋਣਾ ਦੇ ਤੇ ਦੂਜੇ ਪਾਸੇ ਤੁਸੀਂ ਇਸੇ ਪ੍ਰੋਟੈਸਟ ਕਰ ਰਹੇ ਹੋ।
ਇਹੀ ਦੱਸਣ ਵਾਸਤੇ ਆਏ ਸੀ। ਸਾਨੂੰ ਇਹ ਲੱਗਦਾ ਸੀ ਕਿ ਸ਼ਹੀਦਾਂ ਦੇ ਸੁਪਨਿਆਂ ਦੀ ਗੱਲ ਕਰਕੇ ਆਇਆ ਸੀ ਮੁੱਖ ਮੰਤਰੀ ਭਗਵੰਤ ਮਾਨ, ਸ਼ਾਇਦ ਅੱਜ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਸਾਡੀ ਗੱਲ ਸੁਣ ਲਈ, ਅੱਜ ਸ਼ਾਇਦ ਸਾਨੂੰ ਨਾ ਕੁੱਟਣ, ਅੱਜ ਸ਼ਾਇਦ ਸਾਡੀ ਰੁਜ਼ਗਾਰ ਵਾਸਤੇ ਸਰਕਾਰ ਕੋਈ ਐਲਾਨ ਕਰਦੇ ਕਿ ਜੇ ਨਹੀਂ ਪਿੰਡਾਂ 'ਚ ਜਾ ਕੇ, ਘਰਾਂ 'ਚ ਜਾ ਕੇ ਮੈਂ ਰੁਜ਼ਗਾਰ ਦਿੱਤਾ ਇਹਨੂੰ, ਜਿਹੜਾ ਕਿ ਵਾਅਦਾ ਕਰਦਾ ਸੀ ਕਿ ਪਿੰਡਾਂ 'ਚੋਂ ਸਰਕਾਰ ਚੱਲਿਆ ਕਰੂ, ਕਿਸੇ ਦੀਆਂ ਪੱਗਾਂ ਨਹੀਂ ਲਹਿਣੀਆਂ, ਟੈਂਕੀਆਂ ਤੇ ਨਹੀਂ ਚੜ੍ਹਨੇ। ਸ਼ਾਇਦ ਅਸੀਂ ਕਿਹਾ ਕਿ ਅੱਜ ਘੱਟੋ ਘੱਟ ਤੇਈ ਮਾਰਚ ਨੂੰ ਸਾਡੀ ਸੁਣ ਲੈਣ, ਕਿਉਂਕਿ ਉਹਨਾਂ ਸ਼ਹੀਦਾਂ ਦੇ ਵਾਰਸ ਹੋਣ ਦੀ ਗੱਲ ਕਰਦਾ। ਤੇ ਅੱਜ ਫੇਰ ਇੱਥੇ ਪੱਗਾਂ ਲਾਹੀਆਂ ਗਈਆਂ, ਫੇਰ ਬੇਰੁਜ਼ਗਾਰਾਂ ਦੀ ਕੁੱਟਮਾਰ ਕੀਤੀ ਗਈ ਹੈ, ਲਾਠੀਚਾਰਜ ਕੀਤਾ ਗਿਆ, ਬੇਰੁਜ਼ਗਾਰਾਂ ਕੁੜੀਆਂ ਦੇ ਨਾਲ ਬਦਸਲੂਕੀ ਕੀਤੀ ਗਈ ਹੈ। ਸਿਰਫ ਡਰਾਮਾ ਕਰ ਰਿਹਾ ਮੁੱਖ ਮੰਤਰੀ ਭਗਵੰਤ ਮਾਨ। ਪੂਰੀ ਤਰ੍ਹਾਂ ਪੰਜਾਬ ਦੇ ਲੋਕਾਂ ਦੇ ਵਿੱਚੋਂ ਪਿੱਟ ਚੁੱਕਿਆ। ਤਿੰਨ ਸਾਲ ਲੰਘ, ਇੱਕ ਵੀ ਭਰਤੀ ਨਹੀਂ ਕੀਤੀ ਸਿਹਤ ਤੇ ਸਿੱਖਿਆ ਦੇ ਵਿੱਚ।
ਕੋਈ ਰੁਜ਼ਗਾਰ ਨਹੀਂ ਦਿੱਤਾ। ਜਿਹੜੀਆਂ ਪੋਸਟਾਂ ਭਰਤੀ ਕੀਤੇ ਜਾਣ ਦੇ ਦਾਅਵੇ ਕਰਦਾ ਹੈ, ਇਸ਼ਤਿਹਾਰ ਲਾਉਂਦਾ ਹੈ, ਇਹ ਪਿਛਲੀ ਸਰਕਾਰ ਵੇਲੇ ਦੀਆਂ ਲਟਕਦੀਆਂ ਭਰਤੀਆਂ ਨੇ। ਸਗੋਂ ਇਸ ਗੱਲ ਤੇ ਇਸ ਗੱਲ ਨੂੰ ਲਾਹਨਤਾਂ ਪੈਣੀਆਂ ਚਾਹੀਦੀਆਂ ਨੇ, ਇਹਨੂੰ ਇਸ ਗੱਲ ਤੇ ਮਾਫੀ ਮੰਗਣੀ ਚਾਹੀਦੀ।